Sarbjit sangrurvi ਦੀ ਰਚਨਾ। ਵਿੱਚ ਪਾਰਟੀ ਨੱਚਦੀ ਰਹਿੰਦੀ, ਦੇਰ ਰਾਤ ਘਰ ਵੜਦੀ ਸੀ। ਮੈਨੂੰ ਤੇਰੇ ਤੇ ਗੁੱਸਾ ਆਉਂਦਾ, ਤੂੰ ਕਾਨੂੰਨ ਦੀਆਂ ਪੜ੍ਹਦੀ ਸੀ। ਵਿੱਚ ਪਾਰਟੀ ਨੱਚਦੀ ਰਹਿੰਦੀ, ਦੇਰ ਰਾਤ ਘਰ ਵੜਦੀ ਸੀ। ਮੈਨੂੰ ਤੇਰੇ ਤੇ ਗੁੱਸਾ ਆਉਂਦਾ, ਤੂੰ ਕਾਨੂੰਨ ਦੀਆਂ ਪੜ੍ਹਦੀ ਸੀ। ਤੂੰ ਤੀ ਸਰਮਾਏਦਾਰਾਂ ਦੀ, ਤੂੰ ਤੀ ਸਰਮਾਏਦਾਰਾਂ ਦੀ, ਤੈਨੂੰ ਕੌਣ ਸਮਝਾਏ ਨੀ। ਗੁਲਾਬ ਵਰਗਾ ਮੁਖ ਤੇਰਾ ਨਾ ਕਦੇ ਮੁਰਝਾਏ ਨੀ, ਨਾ ਕਦੇ ਮੁਰਝਾਏ ਨੀ। ਵਿੱਚ ਪਾਰਟੀ ਨੱਚਦੀ ਰਹਿੰਦੀ, ਦੇਰ ਰਾਤ ਘਰ ਵੜਦੀ ਸੀ। ਮੈਨੂੰ ਤੇਰੇ ਤੇ।